ਕੁਝ ਥਾਵਾਂ ਤੁਹਾਡੇ ਰੂਹ ਨਾਲ ਗੱਲਾਂ ਕਰਦੀਆਂ ਹਨ। ਉਹਨਾਂ ਥਾਵਾਂ ਦੀ ਸੱਭਿਆਚਾਰ, ਉੱਥੇ ਦੀ ਅਮੀਰ ਵਿਰਾਸਤ, ਉੱਥੇ ਦੀ ਇਤਿਹਾਸਿਕ ਇਮਾਰਤਾਂ ਤੁਹਾਨੂੰ ਪ੍ਰੇਰਿਤ ਕਰਦੀਆਂ ਹਨ। ਕਿਲ੍ਹਾ ਗੋਬਿੰਦਗੜ੍ਹ ਪੰਜਾਬ ਦੀ ਅਮੀਰ ਵਿਰਾਸਤ ਦਾ ਪ੍ਰਤੀਕ ਹੈ। ਖਾਲਸਾ ਰਾਜ ਦੇ ਸ਼ਾਨ ਦੀ ਖੂਬਸੂਰਤ ਤਸਵੀਰ ਹੈ। ਬਤਾਲੀ ਏਕੜ 'ਚ ਫੈਲਿਆ ਅੰਮ੍ਰਿਤਸਰ ਦੇ ਬਿਲਕੁਲ ਵਿਚਕਾਰ ਕਿਲ੍ਹਾ ਗੋਬਿੰਦਗੜ੍ਹ ਇਤਿਹਾਸ ਦੀ ਖੂਬਸੂਰਤ ਤਸਵੀਰ ਪੇਸ਼ ਕਰਦਾ ਹੈ। ਇਸ ਕਿਲ੍ਹੇ ਦਾ ਇਤਿਹਾਸ ਸਿੱਖਾਂ ਦੀ ਭੰਗੀ ਮਿਸਲ ਤੋਂ ਸ਼ੁਰੂ ਹੁੰਦਾ ਹੈ, ਵਾਇਆ ਮਹਾਰਾਜਾ ਰਣਜੀਤ ਸਿੰਘ, ਫਿਰ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਤੱਕ ਜਾਂਦਾ ਹੈ। ਭਾਰਤ ਨੂੰ ਆਜ਼ਾਦੀ ਮਿਲਣ ਤੋਂ ਬਾਅਦ ਲਗਭਗ ਸੱਤਰ ਵਰ੍ਹਿਆਂ ਤੱਕ ਇਹ ਕਿਲ੍ਹਾ ਭਾਰਤੀ ਫੌਜ ਦੇ ਅਧੀਨ ਰਿਹਾ ਸੀ।
ਇਹ ਮੱਧਕਾਲੀਨ ਦੌਰ ਦਾ, ਜਿਸਲੇ ਮੁਗਲਾਂ ਦਾ ਅੰਤ ਹੋ ਰਿਹਾ ਸੀ ਤੇ ਸਿੱਖ ਰਾਜ ਦਾ ਉਦੈ ਹੋ ਰਿਹਾ ਸੀ, ਉਸ ਵੇਲੇ ਇਹ ਕਿਲ੍ਹਾ ਬਣਨਾ ਸ਼ੁਰੂ ਹੋਇਆ ਸੀ। ਔਰ ਇਹਦਾ ਫਾਊਂਡਰ ਜਿਹੜਾ ਸੀ, ਉਹਦਾ ਨਾਂ ਸੀ ਸਰਦਾਰ ਗੁੱਜਰ ਸਿੰਘ ਭੰਗੀ। ਉਹਨਾਂ ਨੇ ਇਹ ਕਿਲ੍ਹਾ ਜਿਹੜਾ ਹੈ ਸਤਾਰਾਂ ਸੌ ਸੱਠ ਜਾਂ ਸਤਾਰਾਂ ਸੌ ਸੱਤਰ ਦੇ ਵਿਚਕਾਰ, ਉਸ ਦੌਰਾਨ ਇਹ ਕਿਲ੍ਹਾ ਬਣਾਇਆ ਸੀ। ਪਰ ਉਸ ਵੇਲੇ ਇਹਨੂੰ ਮੱਡ ਫੋਰਟ ਕਹਿੰਦੇ ਸੀ, ਮਿੱਟੀ ਦਾ ਕਿਲ੍ਹਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਕੈਪਚਰ ਕੀਤਾ ਅਠਾਰਾਂ ਸੌ ਦੋ ਦੇ ਵਿੱਚ, ਉਸ ਤੋਂ ਬਾਅਦ ਇਹ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਅੰਗਰੇਜ਼ਾਂ ਔਰ ਸਿੱਖ ਰਾਜ ਦੇ ਵਿੱਚ ਇਹ ਇੱਕ ਇੰਪੋਰਟੈਂਟ ਡਿਫੈਂਸ ਲਾਈਨ ਬਣ ਗਿਆ ਸੀ, ਕਿਉਂਕਿ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇਹਨੂੰ ਪੱਕਾ ਕੀਤਾ। ਐਸੇ ਕਿਲ੍ਹੇ ਦੇ ਵਿੱਚ ਇਹਦੀ ਫਸਟ ਫਲੋਰ ਦੇ ਉੱਤੇ ਦਰਬਾਰ ਲੱਗਦਾ ਰਿਹਾ ਔਰ ਜਿਹੜੇ ਸਭ ਤੋਂ ਵੱਧ ਮਹੱਤਵਪੂਰਨ ਫੈਸਲੇ ਸਨ, ਉਹ ਵੀ ਇੱਥੇ ਅੰਮ੍ਰਿਤਸਰ ਦੇ ਇਸ ਕਿਲ੍ਹੇ ਦੇ ਵਿੱਚ ਹੋਏ ਨੇ।
ਇਹਦੇ ਵਿੱਚ ਕਾਫੀ ਸਾਰੀ ਇਤਿਹਾਸਿਕ ਇਮਾਰਤਾਂ ਹੈ ਜਿਨ੍ਹਾਂ ਦਾ ਰੈਲੀਵੈਂਸ ਹੈ, ਕਾਫੀ ਸਾਰੇ ਗੇਟ ਨੇ। ਜਨਰਲ ਡਾਇਰ ਦਾ ਵੀ ਇਤਿਹਾਸ ਇਹਦੇ ਨਾਲ ਹੈਗਾ ਜੁੜਿਆ ਹੋਇਆ। ਉਹਦੇ ਇਲਾਵਾ ਇੱਕ ਮਿਊਜ਼ੀਅਮ ਹੈ, ਤਿੰਨ ਸੌ ਸਾਲ ਪੁਰਾਣੇ ਵੈਪਨਸ ਨੇ ਉੱਥੇ।
ਇੱਥੇ ਤੋਸ਼ਾਖਾਨਾ ਵੀ ਇੱਥੇ ਹੀ ਸੀ। ਕਹਿੰਦੇ ਨੇ, ਅੰਦਾਜ਼ਾ ਲਾਇਆ ਜਾਂਦਾ ਕਿ ਲਗਭਗ ਜਿਸਲੇ ਇਹ ਕਿਲ੍ਹਾ ਇਹਨਾਂ ਨੇ ਅੰਗਰੇਜ਼ਾਂ ਕੋਲ ਗਿਆ ਤਾਂ ਇਹਦੇ ਵਿੱਚ ਕੋਈ ਇੱਕ ਕਰੋੜ ਰੁਪਈਆ, ਜਿਹੜਾ ਉਸ ਵੇਲੇ ਦਾ ਇੱਕ ਕਰੋੜ ਰੁਪਈਆ, ਉਹਦੇ ਮੁੱਲ ਦੇ ਬਰਾਬਰ ਦੀ ਇੱਥੇ ਪ੍ਰਾਪਰਟੀ ਸੀ।
ਹੁਣ ਕਿਲ੍ਹੇ ਵਿੱਚ ਕਈ ਸੱਭਿਆਚਾਰਕ ਪ੍ਰੋਗਰਾਮ ਵੀ ਕੀਤੇ ਜਾਂਦੇ ਹਨ।
ਇੱਕ ਸਾਡਾ ਸ਼ੋਅ ਹੁੰਦਾ ਜੀ ਸੈਵਨ ਡਿਜੀਟਲ ਸ਼ੋਅ ਸ਼ੇਰੇ ਪੰਜਾਬ। ਇਹ ਥੀਏਟ੍ਰਿਕਲ ਸ਼ੋਅ ਹੈ। ਥ੍ਰੀ ਡੀ ਗਲਾਸਿਸ ਦਿੱਤੀਆਂ ਜਾਂਦੀਆਂ ਪਬਲਿਕ ਨੂੰ ਵੇਅਰ ਕਰਨ ਵਾਸਤੇ, ਚੇਅਰਸ ਮੂਵ ਕਰਦੀਆਂ ਔਰ ਤੁਹਾਨੂੰ ਪੂਰਾ ਫੀਲ ਦਿੰਦੀਆਂ ਕਿ ਤੁਸੀਂ ਪਿਕਚਰ ਦੇ ਅੰਦਰ ਹੋ। ਉਹ ਵੀਹ ਪੱਚੀ ਮਿੰਟ ਦੀ ਮਹਾਰਾਜਾ ਰਣਜੀਤ ਸਿੰਘ ਦੀ ਐਨੀਮੇਟਿਡ ਮੂਵੀ ਹੈ ਜੋ ਪੂਰਾ ਇਤਿਹਾਸ ਦੱਸਦੀ ਹੈ। ਉਹਦੇ ਇਲਾਵਾ ਇੱਕ ਸਾਡਾ ਈਵਨਿੰਗ ਦਾ ਸ਼ੋਅ ਹੁੰਦਾ ਜੋ ਕਿ ਡਾਰਕ ਡਾਰਕ ਟਾਈਮ ਤੇ ਹੁੰਦਾ, ਨਾਈਟ ਵੇਲੇ ਹੁੰਦਾ, ਲੇਜ਼ਰ ਸ਼ੋਅ।
ਕਿਲ੍ਹੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਅਜਾਇਬ ਘਰ ਹੈ, ਤੋਪਖਾਨਾ ਹੈ ਔਰ ਉਸ ਅਜਾਇਬ ਘਰ ਵਿੱਚ ਬਹੁਤ ਸਾਰੇ ਰੈਪਲੀਕਾ ਮੌਜੂਦ ਹਨ। ਕਿਲ੍ਹੇ ਵਿੱਚ ਫਾਂਸੀ ਘਰ ਟਾਵਰ ਨੂੰ ਪ੍ਰੀਜ਼ਰਵ ਕੀਤਾ ਗਿਆ ਹੈ। ਦੱਸਿਆ ਜਾਂਦਾ ਹੈ ਕਿ ਇਸ ਟਾਵਰ ਨੂੰ ਬ੍ਰਿਟਿਸ਼ ਸ਼ਾਸਨ ਦੌਰਾਨ ਫਾਂਸੀ ਦੇ ਸਥਾਨ ਵਜੋਂ ਵਰਤਿਆ ਜਾਂਦਾ ਸੀ।
ਅਸੀਂ ਇਸ ਗੇਟ ਦੇ ਬਾਹਰ ਖੜ੍ਹੇ ਹਾਂ, ਇਹ ਨਲਵਾ ਗੇਟ ਹੈ ਔਰ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਹਰੀ ਸਿੰਘ ਨਲਵਾ ਦੇ ਯਾਦਗਿਰੀ ਤੇ ਉਹਨਾਂ ਦੇ ਨਾਮ ਤੇ ਹੈ। ਐਸੇ ਤਰ੍ਹਾਂ ਅੱਗੇ ਇੱਕ ਗੇਟ ਹੈਗਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਹੈ ਕਿ ਜਦੋਂ ਪਹਿਲੀ ਵਾਰੀ ਉਹ ਅੰਦਰ ਐਂਟਰ ਹੋਏ ਤੇ ਉਸ ਗੇਟ ਦਾ ਨਾਮ ਸਰਕਾਰੇ ਖਾਲਸਾ ਗੇਟ ਰੱਖ ਦਿੱਤਾ ਗਿਆ।